ਮੈਨੂੰ ਪਤਾ ਸੀ ਕਿ ਤੁਸੀਂ ਇਸ ਵੀਡੀਓ ਦੀ ਵੇਟ ਕਰ ਰਹੇ ਸੀ ਤੇ ਕਰ ਰਹੇ ਹੋਵੋਗੇ, ਕਿਉਂਕਿ ਜਿਹੜੀ ਤੇਈ ਚੌਂਹਠ ਈਟੀਟੀ ਦੀ ਭਰਤੀ ਸੀ, ਉਸ ਬਾਰੇ ਇਦੂੰ ਪਹਿਲਾਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਕਿ ਬਹਾਲੀ ਕੀਤੀ ਜਾ ਰਹੀ ਹੈ ਇਸ ਭਰਤੀ ਦੀ, ਇਸ ਭਰਤੀ ਦੇ ਪ੍ਰੋਸੈਸ ਨੂੰ ਚਲਾਇਆ ਜਾਊਗਾ, ਤੇ ਗੱਲ ਤੁਹਾਨੂੰ ਕਹੀ ਸੀ ਵੀ ਦੋ ਮਹੀਨਿਆਂ ਦੇ ਵਿੱਚ ਵਿੱਚ ਉਹਦੀ ਸਕਰੂਟਨੀ ਦੇ ਵਾਸਤੇ ਆਰਡਰ ਕੱਢੇ ਜਾ ਸਕਦੇ ਆ। ਹੁਣ ਇੱਥੇ ਇਸ ਗੱਲ ਦੀ ਸਾਰੇ ਵੇਟ ਕਰ ਰਹੇ ਸੀ। ਮੈਂ ਪਿੱਛੇ ਦੋ ਵੀਡੀਓ ਪਾਈਆਂ ਸੀ, ਦੋ ਵੀਡੀਓ 'ਚ ਮੈਂ ਸਾਰਿਆਂ ਨੂੰ ਸੰਤੁਸ਼ਟੀ ਦੂਸਰੀ 'ਚ ਵੀ ਕਰਵਾਤੀ ਸੀ ਵੀ ਭਾਈ ਗੱਲ ਕੀ ਹੈ। ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਜਿਹੜੇ ਇਹ ਹਾਈ ਕੋਰਟ ਦੇ ਆਰਡਰ ਸੀ, ਜਿਹੜੇ ਹੁਣ ਜਿਹਨੇ ਕਿਹਾ ਹਾਈ ਕੋਰਟ ਨੇ ਬਹਾਲੀ ਕਰਨ ਦੀ ਗੱਲ ਕਹੀ ਆ। ਹੁਣ ਦੋਨੇ ਆਰਡਰਾਂ ਦੀ ਗੱਲ ਕਰਾਂਗੇ। ਹੁਣ ਕਿੱਥੇ ਗੱਲ ਰੁਕ ਚੁੱਕੀ ਹੈ ਜਾਂ ਕਿੱਥੇ ਖੜ੍ਹ ਚੁੱਕੀ ਹੈ, ਅੱਗੇ ਕੀ ਪ੍ਰੋਸੈਸਰ ਹੋਊਗਾ। ਚੈਨਲ ਤੇ ਨਵੇਂ ਹੈਗੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ। ਮੈਂ ਬਾਹਲੀਆਂ ਗੱਲਾਂ ਨਹੀਂ ਕਰੂੰਗਾ, ਸਿਰਫ ਸਿੰਪਲ ਜਿਹੀ ਗੱਲਾਂ ਤੁਹਾਨੂੰ ਦੱਸ ਦਈਏ। ਇੱਕ ਚੀਜ਼ ਥੋੜ੍ਹੀ ਜਿਹੀ ਸੁਣ ਲਿਓ, ਕਿਉਂਕਿ ਨਾ ਤਾਂ ਦੇਖੋ ਮੈਂ ਕੋਈ ਭਰਤੀ ਕਰਨ ਵਾਲਾ ਬੰਦਾ ਤੇ ਨਾ ਹੀ ਮੈਂ ਡਿਪਾਰਟਮੈਂਟ 'ਚ ਨਾ, ਆਪਣਾ ਕੰਮ ਹੈਗਾ ਤੁਹਾਡੇ ਤੱਕ ਇਨਫੋਰਮੇਸ਼ਨ ਲੈਣੀ ਤੇ ਜੋ ਚੱਲ ਰਿਹਾ, ਕੀ ਚੱਲ ਰਿਹਾ, ਮੈਂ ਉਹੀ ਇਨਫੋਰਮੇਸ਼ਨ, ਚਾਹੇ ਤੁਸੀਂ ਈਟੀਟੀ ਵਾਲੋ ਚਾਹੇ ਬੀਐਡ ਵਾਲੇ ਹੋ, ਧਿਆਨ ਨਾਲ ਸੁਣ ਲਓ। ਨਾ ਮੈਂ ਈਟੀਟੀ ਦੇ ਹੱਕ 'ਚ ਆ, ਨਾ ਬੀਐਡ ਦੇ ਹੱਕ 'ਚ ਹੈ। ਹੁਣ ਜਿਹੜੀ judgment ਆਈ ਆ ਹਾਈ ਕੋਰਟ ਦੇ ਵੱਲੋਂ ਕਿ ਭਰਤੀ ਬਹਾਲੀ ਕੀਤੀ ਜਾਵੇ, ਉਹਨਾਂ ਨੇ ਆਪਣੀ ਇਸ judgment ਦੇ ਵਿੱਚ ਇੱਕ ਹੀ ਗੱਲ ਕਹਿਤੀ। ਕੀ ਗੱਲ ਕਹੀ ਹੈ? ਕਿਉਂਕਿ ਪੂਰੀ judgment ਆਪਾਂ ਇੱਥੇ ਨਹੀਂ ਲਿਆ ਸਕਦੇ, ਨਾ ਹੀ ਆਪਾਂ ਸੁਣਾ ਸਕਦੇ ਹਾਂ। ਉੱਥੇ ਇੱਕ ਗੱਲ ਇਹ ਆਈ ਹੈ ਕਿ ਜਿਹੜੀ ਭਰਤੀ ਹੈ ਉਹ ਐਜ਼ ਪਰ ਨੋਟੀਫਿਕੇਸ਼ਨ ਕੀਤੀ ਜਾਊਗੀ। ਮਤਲਬ ਸਮਝਦੇ ਹੋ ਕਿਵੇਂ ਐਜ਼ ਪਰ ਨੋਟੀਫਿਕੇਸ਼ਨ ਕੀਤੀ ਵੀ ਜਿਵੇਂ ਪਹਿਲਾਂ ਲਿਖਿਆ ਹੋਇਆ ਸੀ ਵੀ ਜਿਹਨੂੰ ਪੰਜ ਨੰਬਰ ਐਜ਼ ਏ ਪੋਜੀਸ਼ਨ ਦੇ ਅਕੋਰਡਿੰਗ ਗ੍ਰੈਜੂਏਸ਼ਨ ਦੇ ਪੰਜ ਨੰਬਰ ਮਿਲਣੇ ਸੀ ਈਟੀਟੀ ਨੂੰ ਤੇ ਤਿੰਨ ਨੰਬਰ ਮਿਲਣੇ ਸੀ, ਜਾਂ ਜਿਹਨੂੰ ਉਹ ਉਹਦੀ ਪੋਜੀਸ਼ਨ ਦੇ ਅਕੋਰਡਿੰਗ ਉਹਨੇ ਕਿੰਨੇ ਗ੍ਰੈਜੂਏਸ਼ਨ 'ਚ ਅੰਕ ਲਏ ਤੇ ਉਹਦੇ ਅਕੋਰਡਿੰਗ ਨੰਬਰ ਮਿਲਣੇ ਸੀ, ਤੇ ਬੀਐਡ ਨੂੰ ਉਹਦੇ ਵਿੱਚ ਨਹੀਂ ਦਿੱਤੇ ਜਾ ਰਹੇ ਸੀ ਅੰਕ, ਹੈ ਨਾ। ਹੁਣ ਉਹ ਮੁੱਦਾ ਉਵੇਂ ਹੀ ਰਹੂਗਾ। ਇਸ ਜਿਹੜੇ ਨਵੀਂ judgment ਦੇ ਵਿੱਚ ਇਹ ਗੱਲ ਕੀਤੀ ਵੀ ਐਜ਼ ਏ ਨੋਟੀਫਿਕੇਸ਼ਨ, ਜਿਵੇਂ ਨੋਟੀਫਿਕੇਸ਼ਨ ਆਇਆ ਸੀ ਤੇਈ ਚੌਂਹਠ ਦਾ, ਉਵੇਂ ਹੀ ਭਰਤੀ ਹੋਊਗੀ। ਚਲੋ ਹੁਣ ਇੱਥੇ ਈਟੀਟੀ ਵਾਲਿਆਂ ਲਈ ਵੀ ਗੱਲ ਉੱਥੀ ਹੈ ਤੇ ਬੀਐਡ ਵਾਸਤੇ ਵੀ ਉੱਥੀ ਆ। ਦੂਸਰੀ ਗੱਲ, ਇੱਕ ਦੋ ਹਜ਼ਾਰ ਅਠਾਰਾਂ ਦਾ ਇੱਕ ਗਜ਼ਟ ਸੀ ਐਨ ਸੀ ਟੀ ਸੀ ਦਾ ਜਿਹੜਾ, ਉਸ ਗਜ਼ਟ ਨੂੰ ਪਿੱਛੇ ਸੁਪਰੀਮ ਕੋਰਟ ਨੇ ਆਪਣੀ ਇੱਕ judgment ਦੇ ਵਿੱਚ, ਇੱਕ ਕੇਸ ਦੇ ਵਿੱਚ ਰੱਦ ਕੀਤਾ ਕਿ ਬੀਐਡ ਈਟੀਟੀ ਚੋਂ ਬਾਹਰ ਹੈ। ਉਹ ਸੁਪਰੀਮ ਕੋਰਟ ਦਾ ਫੈਸਲਾ, ਸੁਪਰੀਮ ਕੋਰਟ ਨੇ ਈਟੀਟੀ ਨੂੰ ਬੀਐਡ ਬੀਐਡ ਨੂੰ ਈਟੀਟੀ ਦੀ ਭਰਤੀ ਚੋਂ ਬਾਹਰ ਕੱਢਿਆ ਹੋਇਆ ਆਲਰੇਡੀ ਆਲਰੇਡੀ ਉਹ judgment ਆਈ ਹੋਈ ਹੈ। ਤੇ ਜਿਹੜੀ ਹੁਣ ਇਹ ਹਾਈ ਕੋਰਟ ਦੀ judgment ਹੁਣ ਆਈ ਹੈ, ਇਹਨਾਂ ਨੇ ਐਜ਼ ਪਰ ਨੋਟੀਫਿਕੇਸ਼ਨ ਭਰਤੀ ਕਰਨ ਦੇ ਆਦੇਸ਼ ਦਿੱਤੇ ਆ। ਕਹਿਣ ਦਾ ਮਤਲਬ ਵੀ ਇਹ 'ਚ ਬੀਐਡ ਨੂੰ ਸ਼ਾਮਲ ਕਰ ਲਿਆ। ਹੁਣ ਗੱਲਾਂ ਦੋ ਸਾਹਮਣੇ ਹੋ ਗਈਆਂ। ਸੁਪਰੀਮ ਕੋਰਟ ਕਹਿੰਦੀ ਵੀ ਬੀਐਡ E T T ਭਰਤੀ 'ਚ ਆ ਨਹੀਂ ਸਕਦੀ। ਇਸ ਨੋਟੀਫਿਕੇਸ਼ਨ ਬਾਰੇ ਨਹੀਂ ਕਹਿੰਦੀ ਉਹ, ਐਜ਼ ਏ ਗਜ਼ਟ ਦੇ ਵਿੱਚ ਕਹਿੰਦੀ ਹੈ। ਪਹਿਲਾਂ ਕੋਈ ਗਜ਼ਟ ਬਣਿਆ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਹ ਉਹਨੂੰ ਰੱਦ ਕੀਤਾ ਹੋਇਆ ਸੁਪਰੀਮ ਕੋਰਟ ਨੇ। ਹੁਣ ਇੱਥੇ ਮਸਲਾ ਲਾਸਟ 'ਚ ਨਿਕਲ ਕੇ ਕੀ ਆਇਆ ਕਿ ਡਿਪਾਰਟਮੈਂਟ ਨੂੰ, ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹਦੇ ਲੀਗਲ ਸੈੱਲ ਨੂੰ ਦੋਨੇ ਡਾਕੂਮੈਂਟ ਸੌਂਪ ਦਿੱਤੇ ਗਏ ਆ। ਦੋਨੋਂ ਮਤਲਬ ਕਿਹੜੇ? ਸੁਪਰੀਮ ਕੋਰਟ ਵਾਲਾ ਵੀ ਤੇ ਹਾਈ ਕੋਰਟ ਵਾਲਾ ਵੀ, ਜਿਹੜਾ ਹੁਣ ਆਇਆ ਵੀ ਐਜ਼ ਨੋਟੀਫਿਕੇਸ਼ਨ ਕਰਨਾ। ਹੁਣ ਕਿਉਂਕਿ ਤੁਹਾਨੂੰ ਪਤਾ ਵੀ ਵਿੰਟਰ ਮੌਸਮ ਹੈਗਾ, ਛੁੱਟੀਆਂ ਹੋ ਚੁੱਕੀਆਂ ਨੇ, ਠੀਕ ਹੈ। ਲੀਗਲ ਸੈੱਲ ਡਿਪਾਰਟਮੈਂਟ ਦਾ ਉਸ 'ਤੇ ਕੰਮ ਕਰੂਗਾ, ਉਸ 'ਤੇ ਮੀਟਿੰਗ ਬੈਠੂਗੀ ਤੇ ਉਹ ਸੋਚੇਗਾ ਕਿ ਨੋਟੀਫਿਕੇਸ਼ਨ ਨੈਕਸਟ ਜਿਹੜਾ ਨੋਟੀਫਿਕੇਸ਼ਨ ਆ, ਉਹ ਕਿਸ ਤਰ੍ਹਾਂ ਸਕਰੂਟਨੀ ਲੈਣੀ ਆ। ਹੁਣ ਗੱਲ ਰਹੇਗੀ ਸਿਰਫ ਡਿਪਾਰਟਮੈਂਟ ਤੇ। ਹੁਣ ਮੈਂ ਤੁਹਾਨੂੰ ਗੱਲ ਮੇਰੀ ਤੁਸੀਂ ਸਾਰੇ ਸਮਝ ਗਏ ਹੋਵੋਗੇ। ਮੈਂ ਤੁਹਾਨੂੰ ਇੱਥੇ ਇੱਕ ਸੁਜੈਸ਼ਨ ਦਿੰਦਾ। ਦੋਨੇ ਡਾਕੂਮੈਂਟ ਸੌਂਪ ਦਿੱਤੇ ਗਏ ਨੇ ਲੀਗਲ ਡਿਪਾਰਟਮੈਂਟ ਨੂੰ। ਕਿਸ ਦੇ ਲੀਗਲ ਡਿਪਾਰਟਮੈਂਟ ਨੂੰ? ਐਜੂਕੇਸ਼ਨ ਰਿਕਰੂਟਮੈਂਟ ਜਿਹੜੀ ਕੱਢਦੀ ਹੈਗੀ ਆ ਪੰਜਾਬ ਦੇ ਐਜੂਕੇਸ਼ਨ ਸਿੱਖਿਆ ਵਿਭਾਗ ਨੂੰ। ਹੁਣ ਜਦੋਂ ਉਹ ਅੱਗੇ ਤੇ ਮੀਟਿੰਗ ਕਰਨਗੇ, ਇਹ ਤੇ ਬੈਠਕ ਬੁਲਾਉਣਗੇ, ਤਾਂ ਉਸ ਤੋਂ ਬਾਅਦ ਉਹ ਦੱਸਣਗੇ ਵੀ ਭਾਈ ਭਰਤੀ ਕਿਵੇਂ ਹੋਣੀ ਆ। ਹੁਣ ਡਿਪੈਂਡ ਰਹਿ ਗਿਆ ਈਟੀਟੀ ਵਾਲਿਆਂ ਤੇ ਤੇ ਬੀਐਡ ਵਾਲਿਆਂ ਤੇ। ਜੇ ਤਾਂ ਤੁਸੀਂ ਮਿਲ ਕੇ ਚਲੋ, ਲੀਗਲ ਡਿਪਾਰਟਮੈਂਟ ਐਜੂਕੇਸ਼ਨ ਦਾ ਕੋਈ ਵੀ ਫੈਸਲਾ ਕੱਢਦਾ, ਜੇ ਤਾਂ ਤੁਸੀਂ ਮਿਲ ਕੇ ਚੱਲ ਲਓਗੇ ਭਰਤੀ ਨੂੰ, ਤਾਂ ਦਾ ਬਹਾਲ ਭਰਤੀ ਸੌ ਪਰਸੈਂਟ ਅੱਗੇ ਹੋ ਜਾਣੀ ਹੈ ਤੇ ਤੁਸੀਂ ਭਰਤੀ ਹੋ ਜਾਣਾ। ਬਟ ਜੇ ਤੁਸੀਂ ਮਿਲ ਕੇ ਨਹੀਂ ਚੱਲੋਗੇ ਤਾਂ ਦੁਬਾਰਾ ਫਿਰ ਇਸ ਭਰਤੀ ਦੇ ਵਿੱਚ ਕਿਤੇ ਨਾ ਕਿਤੇ ਖੜੋਤ ਪੈ ਸਕਦੀ ਤੇ ਮੁੜ ਕੇ ਮੈਨੂੰ ਲੱਗਦਾ ਇਹ ਭਰਤੀ ਕਦੇ ਨਹੀਂ ਹੋਣੀ। ਮੈਂ ਸਾਰਿਆਂ ਨੂੰ ਇਹੀ ਗੱਲ ਸਲਾਹ ਦੇਊਂਗਾ ਕਿ ਭਾਈ ਲੀਗਲ ਡਿਪਾਰਟਮੈਂਟ ਬਾਅਦ ਵਿੱਚ ਜਿਹੜਾ ਕੋਈ ਫੈਸਲਾ ਦੇਊਗਾ, ਇਹ ਛੁੱਟੀਆਂ ਤੋਂ ਬਾਅਦ ਪਤਾ ਲੱਗੂਗਾ ਤੇ ਉਸ ਨੂੰ ਤੁਸੀਂ ਸਾਰੇ ਹੀ ਸਵੀਕਾਰ ਕਰ ਲਿਓ ਕਿ ਆਪਣਾ ਦੋਨਾਂ ਦਾ ਹੀ ਫਾਇਦਾ ਹੋ ਜੇ। ਇੱਕ ਦੂਜੇ ਨਾਲ ਇਹ ਗੱਲ ਤੁਸੀਂ ਸਾਂਝੀ ਕਰ ਲਿਓ ਆਪ 'ਚ ਮਿਲ ਕੇ, ਠੀਕ ਹੈ। ਜੇਕਰ ਕਿਤੇ ਫਿਰ ਉਲਝਣ ਪੈ ਗਈ ਤਾਂ ਫਿਰ ਉਹ ਉਲਝਣ ਮੈਨੂੰ ਨਹੀਂ ਲੱਗਦਾ ਕਿ ਉਹ ਸੁਲਝੂਗੀ। ਸੋ ਇਹ ਇਨਫੋਰਮੇਸ਼ਨ ਸੀ, ਇੱਕ ਇੱਕ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ। ਪਰ ਕਿਸੇ ਤੇ ਨਾ ਕੋਈ ਐਵੇਂ ਗੁੱਸਾ ਕਰਿਓ, ਭਾਈ ਤੂੰ ਇੱਦਾਂ ਕਹਿੰਦਾ ਬੀਐਡ ਨੂੰ ਜਾਂ ਤੂੰ ਈਟੀ ਨੂੰ। ਮੈਂ ਕਿਸੇ ਨੂੰ ਨਹੀਂ ਕਹਿੰਦਾ, ਕਿਉਂਕਿ ਮੈਂ ਤਾਂ ਖੁਦ ਬੀਐਡ ਕੀਤੀ ਹੈ। ਬਹੁਤ ਸਾਰੇ ਮੈਨੂੰ ਪਹਿਲਾਂ ਕਮੈਂਟ ਕਰੀ ਜਾਂਦੇ ਸੀ, ਕਹਿੰਦੇ ਤੁਸੀਂ ਕਹਿੰਦੇ ਬੀਐਡ ਵਾਲੇ ਕਿਉਂ ਇਹ ਕਰਦੇ ਹੋ ਜਾਂ ਈਟੀਟੀ। ਉਹ ਨਾ ਤਾਂ ਮੈਂ ਈ ਈਟੀਟੀ ਵਾਲਾ, ਨਾ ਮੈਂ ਬੀਐਡ ਵਾਲਾ, ਠੀਕ ਹੈ। ਮੈਂ ਤਾਂ ਇਕੱਲਾ ਪੜ੍ਹਾਉਣ ਦਾ ਕੰਮ ਕਰਦਾ, ਤੁਹਾਡੇ ਤੇ ਇੱਕ ਜਿਹੜੀਆਂ ਜਿਹੜੀਆਂ ਇਨਫੋਰਮੇਸ਼ਨ ਆ, ਉਹ ਇਨਫੋਰਮੇਸ਼ਨ ਤੁਹਾਨੂੰ ਦਿੰਦਾ, ਕਿਉਂਕਿ ਨਾ ਤਾਂ ਦੇਖੋ ਮੈਨੂੰ ਤਾਂ ਇਸ ਭਰਤੀ ਦਾ ਕੋਈ ਮਸਲਾ ਹੀ ਨਹੀਂ। ਮੈਂ ਬੀਐਡ ਕੀਤੀ ਹੈ, ਮੇਰਾ ਪੀਐਸਟੀ ਕਲੀਅਰ ਨਹੀਂ ਹੈਗਾ, ਠੀਕ ਹੈ, ਨੰਬਰ ਇੱਕ, ਕਿਉਂਕਿ ਮੈਨੂੰ ਤਾਂ ਇਹ ਕੋਈ ਮਸਲਾ ਨਹੀਂ ਹੈਗਾ ਇਹਦੇ ਵਿੱਚ। ਤਾਂ ਇਸ ਲਈ ਜਦੋਂ ਵੀ ਕੋਈ ਕਮੈਂਟ ਕਰਨਾ, ਸੋਚ ਵਿਚਾਰ ਕੇ ਕਰੋ, ਪਹਿਲਾਂ ਗੱਲ ਨੂੰ ਸੁਣੋ ਪੂਰਾ। ਮੈਂ ਤੁਹਾਡੇ ਤੋਂ ਇੱਕ ਸਾਰੀ ਇਨਫੋਰਮੇਸ਼ਨ ਰੱਖ ਦਿੱਤੀ ਹੈ। ਤੁਹਾਡਾ ਕੋਈ ਸੁਜੈਸ਼ਨ ਹੈਗਾ, ਕਮੈਂਟ ਬਾਕਸ 'ਤੇ ਤੁਸੀਂ ਦੱਸ ਸਕਦੇ ਹੋ। ਹੁਣ ਵੇਟ ਕਰਨੀ ਹੈ ਆਪਾਂ ਲੀਗਲ ਸੈੱਲ ਦੇ ਜਾਂ ਐਜੂਕੇਸ਼ਨ ਡਿਪਾਰਟਮੈਂਟ ਕੀ ਫੈਸਲਾ ਲੈਂਦਾ, ਉਹ ਇਨਫੋਰਮੇਸ਼ਨ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ। ਗੱਲ ਮੇਰੀ ਸੁਣ ਗਈ ਧਿਆਨ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਤਾਂ ਲਾਈਕ ਕਰ ਦਿਓ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਉਂਦੀ ਰਹੂਗੀ। ਇਨ ਫਿਊਚਰ ਕੋਈ ਵੀ ਪੰਜਾਬ ਦੀਆਂ ਪੋਸਟ ਆਉਂਦੀਆਂ, ਕਿਸੇ ਵੀ ਤਰ੍ਹਾਂ ਦਾ ਕੋਈ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਨਾਲ ਕੋਈ ਵੀ ਮੁੱਦਾ ਹੈਗਾ, ਤਾਂ ਆਪਾਂ ਤੁਹਾਡੇ ਨਾਲ ਉਹਨੂੰ ਸੁਲਾਉਣ ਦੀ ਸੁਲਝਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ ਤੇ ਸ਼ੇਅਰ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਸੋ ਧੰਨਵਾਦ, ਬਾਕੀ ਤੁਸੀਂ ਸੁਜੈਸ਼ਨ ਦੇ ਸਕਦੇ ਹੋ ਆਪਣੀ।